ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਸਾਡੇ ਚੈਨਲ ਤੇ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਵੀਰ ਨਵੇਂ ਆ, ਉਹ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਸਿੱਧਾ ਤੁਹਾਡੇ ਕੋਲ ਪਹੁੰਚੇ ਤੇ ਤੁਸੀਂ ਇੱਕ ਵੀ ਵੀਡੀਓ ਮਿਸ ਨਾ ਕਰੋ। ਅੱਜ ਆਪਾਂ ਗੱਲ ਕਰਦੇ ਜਿਪਸੀ ਗੱਡੀ, ਮਾਡਲ ਉੱਨੀ ਸੌ ਪਚਾਨਵੇਂ, ਟਾਇਰ ਪੰਜਾਹ ਪੈਸੇ, ਏਰੀਆ ਜੀ ਮਹਿਰਾਜ, ਪਿੰਡ ਰਾਮਪੁਰਾ। ਰੇਟ ਮੰਗੇ ਕਿਸਾਨ ਵੀਰ ਨੇ ਅੱਸੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਨੱਬੇ ਚਾਰ ਸੌ ਸਤਾਰਾਂ ਛਿਆਹਠ ਇੱਕ ਸੌ ਚੌਵੀ, ਨੱਬੇ ਚਾਰ ਸੌ ਸਤਾਰਾਂ ਛਿਆਹਠ ਇੱਕ ਸੌ ਚੌਵੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ ਜੀ। ਦੂਜੇ ਜੀ ਪਾਉਲ ਕੰਪਨੀ ਦਾ ਕੰਪਿਊਟਰ ਕਰਾਹਾ, ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਅੱਸੀ ਪੈਸੇ ਪਏ ਹੈ। ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਨੱਬੇ ਹਜ਼ਾਰ। ਏਰੀਆ ਬੁਰਜ ਢਿੱਲਵਾਂ, ਮਾਨਸਾ ਜੀ। ਘੱਟ ਚੱਲਿਆ ਤੇ ਪੂਰਾ ਸਾਫ਼ ਕਰਾਹਾ ਹੈ। ਇਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਚਾਲੀ ਨੱਬੇ ਦੋ ਸੌ ਉੱਨੀ, ਅਠਾਨਵੇਂ ਇੱਕ ਸੌ ਚਾਲੀ ਨੱਬੇ ਦੋ ਸੌ ਉੱਨੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੰਪਿਊਟਰ ਕਰਾਹਾ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਵੀਡੀਓ ਦੇ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ ਜੀ, ਉਸ ਨੰਬਰ ਤੇ ਵੀਡੀਓ ਬਣਾ ਕੇ ਫੁੱਲ ਡਿਟੇਲ ਲਿਖ ਕੇ ਭੇਜ ਸਕਦੇ ਹੋ ਜੀ। ਤੇ ਅੱਗੇ ਜੀ ਟਰੈਕਟਰ sonalika ਸੱਠ ਡੀ I, model ਦੋ ਹਜ਼ਾਰ ਛੇ, ਟਾਇਰ ਸੱਠ ਪੈਸੇ ਪਏ ਹੈ। ਰੇਟ ਹੈ ਜੀ ਦੋ ਲੱਖ ਪੰਤਾਲੀ ਹਜ਼ਾਰ। ਏਰੀਆ ਕਰਨਾਲ। ਕਿਸਾਨ ਵੀਰ ਦਾ ਨੰਬਰ ਹੈ ਜੀ ਇਕਿਆਸੀ ਛੇ ਸੌ ਅੱਸੀ ਛਿਹੱਤਰ ਪੰਜ ਸੌ ਇੱਕ, ਇਕਿਆਸੀ ਛੇ ਸੌ ਅੱਸੀ ਛਿਹੱਤਰ ਪੰਜ ਸੌ ਸੱਤ ਇੱਕ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਮੈਸੇਜ ਆਉਂਦੇ ਹੈਗੇ ਕਿ ਤੁਸੀਂ ਰੇਟ ਬਾਹਲਾ ਚੱਕ ਕੇ ਪਾਉਂਦੇ ਹੋ। ਵੀਰੇ, ਸਾਨੂੰ ਜਿਵੇਂ ਕਿਸਾਨ ਵੀਰਾਂ ਨੇ ਰੇਟ ਤੈਅ ਕਰਕੇ ਭੇਜਿਆ ਹੁੰਦਾ, ਅਸੀਂ ਉਵੇਂ ਤਰ੍ਹਾਂ ਹੀ ਲਾਉਂਦੇ ਹੋ। ਜੇ ਕਈ ਵਾਰੀ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਜੇ ਤੁਸੀਂ ਆਪਣੇ ਸੰਦਾਂ ਦੀ ਐਡ ਕਰਵਾਉਣੀ, ਸਾਡਾ WhatsApp number ਹੈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਅੱਗੇ ਜੀ ingne wala pakha ਵਿਕਾਊ ਹੈ, ਮਾਡਲ ਦੋ ਹਜ਼ਾਰ ਸੋਲਾਂ, ਏਰੀਆ ਮੁਕਤਸਰ, ਰੇਟ ਦਸ ਹਜ਼ਾਰ।
ਕਿਸਾਨ ਵੀਰ ਦਾ ਨੰਬਰ ਹੈ ਸੱਤ ਸੌ ਬਾਨਵੇਂ ਚੁਰੰਜਾ ਚਾਰ ਸੌ ਅਠਾਈ, ਸੱਤ ਸੌ ਬਾਨਵੇਂ ਚੁਰੰਜਾ ਚਾਰ ਸੌ ਅਠਾਈ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਪੱਖਾ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਲਾਈਕ ਕਰਿਆ ਕਰੋ, ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਅੱਗੇ ਜੀ messy, ਇਹ ਵੀਰ ਨੇ ਸਾਨੂੰ messy ਟਰੈਟ, ਇਹ ਵੀਰ ਨੇ ਸਾਨੂੰ ਕੋਈ ਡਿਟੇਲ ਨਹੀਂ ਦਿੱਤੀ, ਕੱਲਾ ਨੰਬਰ ਸੈਂਡ ਕੀਤਾ। ਇਸ ਕਰਕੇ ਸਾਰੇ ਵੀਰਾਂ ਨੂੰ ਇਹ ਨੰਬਰ 'ਤੇ, ਸਾਰੇ ਵੀਰ ਇਹ ਨੰਬਰ 'ਤੇ ਫੋਨ ਕਰਕੇ ਡਿਟੇਲ ਲੈ ਸਕਦੇ ਹੋ ਜੀ। ਇਹਨਾਂ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਚੁਰੰਜਾ ਅਠਾਨਵੇਂ ਪੰਜ ਸੌ ਅੱਠ, ਅਠਾਨਵੇਂ ਪੰਜ ਸੌ ਚੁਰੰਜਾ ਅਠਾਨਵੇਂ ਪੰਜ ਸੌ ਅੱਠ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਟ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਜਿਵੇਂ ਕਿ ਸਾਡਾ ਨੰਬਰ ਥੱਲੇ ਬਾਰ-ਬਾਰ ਸ਼ੋਅ ਹੋ ਰਿਹਾ ਖੱਟੇ ਅਕਸ਼ਰਾਂ 'ਚ, ਇਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ ਜੀ। ਜਿਵੇਂ ਉਹ ਵੀਰ ਦਾ ਤਾਂ ਵਾਲਾ ਨੰਬਰ ਹੈ, ਤੁਸੀਂ ਇਸ 'ਤੇ ਫੋਨ ਕਰਕੇ ਟਰੈਟ ਬਾਰੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।